ਸੋ ਮੋਰਚੇ ਦੇ ਵਿੱਚ ਬੈਠੇ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਸਾਥੀਓ, ਇਹ ਮੋਰਚਾ ਜਿੱਦਾਂ ਕਿਸਾਨ ਅੰਦੋਲਨ ਦੇ ਵਿੱਚ ਮੋਰਚਾ ਲੱਗਾ ਸੀ ਨਾ, ਜਿਹੜਾ ਇਤਿਹਾਸ ਬਣਾਇਆ ਗਿਆ ਸੀ, ਇਹ ਦੂਸਰਾ ਇਤਿਹਾਸ ਜਿਹੜਾ ਆ ਸਾਡੇ ਪ੍ਰੋਫੈਸਰ ਸਾਹਿਬ ਹਰਨੇਕ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਵਿੱਚ ਜਿਹੜਾ ਮੋਰਚਾ ਲੱਗਾ, ਇਹ ਵੀ ਜਿਹੜਾ ਐਸਸੀ ਸਮਾਜ ਦਾ ਉਸੇ ਤਰ੍ਹਾਂ ਜਿਹੜਾ ਇਤਿਹਾਸ ਬਣੂਗਾ, ਜਿਹੜਾ ਲਗਾਤਾਰ ਉਹਨਾਂ ਨੇ ਕਿਸਾਨ ਅੰਦੋਲਨ ਵਿੱਚ ਜਿਹੜਾ ਵੱਡੇ ਪੱਧਰ ਤੇ ਕੀਤਾ, ਜਿਹੜਾ ਪੂਰੇ ਭਾਰਤ ਵਿੱਚ ਜਿਹੜਾ ਉਸ ਮੋਰਚੇ ਦੀ ਜਿਹੜੀ ਹਵਾ ਸੀਗੀ, ਉਹ ਗਈ ਸੀਗੀ। ਸੋ ਜਿੱਦਾਂ ਸਾਡੇ ਲਖਵੀਰ ਜੀ ਨੇ ਦੱਸਿਆ ਵੀ ਸਾਡੇ ਹੀ ਲੋਕ ਆ, ਦੇਖੋ ਹਰ ਵਾਰ ਜਿਹੜੀ ਮੂਵਮੈਂਟ ਖਰਾਬ ਹੁੰਦੀ ਆ, ਉਹ ਸਾਡੇ ਲੋਕ ਹੁੰਦੇ ਆ। ਆਪਾਂ ਗੈਰਾਂ ਨੂੰ ਤਾਂ ਜ਼ਰੂਰ ਕਹਿੰਦੇ ਆ ਵੀ ਯਾਰ ਸਾਨੂੰ ਉਹਨਾਂ ਖਤਰਾ, ਪਰ ਉਹਨਾਂ ਤੋਂ ਨਹੀਂ, ਜਿਹੜੇ ਸਾਡੇ ਕੋਕਲੂ ਆ ਨਾ ਸਾਡੇ ਸਮਾਜ ਦੇ ਵਿੱਚ, ਉਹਨਾਂ ਨੂੰ ਕੱਢਣਾ ਬਹੁਤ ਜ਼ਰੂਰੀ ਹੈ। ਕਿਉਂਕਿ ਪ੍ਰੋਫੈਸਰ ਸਾਹਿਬ ਨੇ, ਮੈਂ ਪਹਿਲਾਂ ਵੀ ਬੜੀ ਵਾਰੀ ਕਿਹਾ ਸੀਗਾ ਵੀ ਆਪਣੇ ਇਹਨਾਂ ਨੇ ਪਰਿਵਾਰ, ਆਪਣਾ ਬੱਚੇ, ਸਭ ਕੁਝ ਕਾਰੋਬਾਰ ਛੱਡ ਕੇ ਇੱਥੇ ਮੋਰਚੇ ਤੇ ਬੈਠੇ, ਕਿਹਨਾਂ ਵਾਸਤੇ? ਆਪਣੇ ਸਮਾਜ ਵਾਸਤੇ ਵੀ ਆਪਣਾ ਕੁਝ ਬਣ ਜਾਵੇ। ਵੀ ਜਿਹੜੇ ਲੋਕ ਸਾਨੂੰ ਪਿੱਠ ਪਿੱਛੇ ਕਹਿੰਦੇ ਸੀਗੇ ਵੀ ਐਸਸੀ ਸਮਾਜ ਨੇ ਸਾਡਾ ਹੱਕ ਖੋਹ ਲਿਆ, ਇਹ ਵਾਲਮੀਕ ਸਮਾਜ ਨੇ ਸਾਡਾ ਹੱਕ ਖੋਹ ਲਿਆ, ਰਵਿਦਾਸੀਏ ਨੇ ਹੱਕ ਖੋਹ ਲਿਆ, ਉਹ ਅੱਜ ਉਹੀ ਜਿਹੜੇ ਬੰਦੇ, ਚਾਹੇ ਉਹ ਠਾਕੁਰ ਹੋਣ, ਚਾਹੇ ਜਨਰਲ ਹੋਣ, ਆਪਾਂ ਦੇਖਦੇ ਕਿੰਨੇ ਕੈਟਾਗਰੀ ਦੇ ਲੋਕ ਜਿਹੜੇ ਆ, ਉਹ ਸਾਡਾ ਹੀ ਸਰਟੀਫਿਕੇਟ ਬਣਾ ਕੇ ਛਾਤੀ ਨਾਲ ਲਾ ਕੇ ਬੈਠੇ ਆ। ਤੇ ਉਹਨਾਂ ਨੂੰ ਨੰਗਾ ਕਿਹਨੇ ਕੀਤਾ? ਇਸ ਮੋਰਚੇ ਰਾਹੀਂ ਜਿਹੜਾ ਆ, ਉਹ ਸਾਰੇ ਇੱਕ ਇੱਕ ਕਰਕੇ ਜਿਹੜੇ ਆ, ਜਿਹੜੇ ਲੁਕੇ ਲੋਕ ਸੀ ਨਾ, ਉਹ ਹੁਣ ਉੱਪਰ ਆ ਰਹੇ ਆ। ਪਰ ਸਾਡੇ ਸਾਥੀ ਜਦੋਂ ਕਹਿੰਦੇ ਯਾਰ, ਕਈ ਵਾਰੀ ਕਿਹਾ ਵੀ ਯਾਰ ਮੋਰਚਾ ਜਿਹਨੇ ਵੀ ਲਾਇਆ, ਆਪਣਾ ਫਰਜ਼ ਬਣਦਾ ਵੀ ਆਪਾਂ ਉਹਨਾਂ ਦੇ ਬੈਨਰ ਥੱਲੇ, ਝੰਡੇ ਥੱਲੇ ਇਕੱਠੇ ਹੋਈਏ। ਲੜਾਈ ਜਿਹੜੀ ਮਰਜ਼ੀ ਕੋਈ ਲੜੇ, ਪਰ ਸਾਨੂੰ ਇਕੱਠੇ ਹੋਣਾ ਚਾਹੀਦਾ। ਪਰ ਸਾਡੇ ਲੋਕ ਪਤਾ ਨਹੀਂ ਐਵੇਂ ਵੀ ਨਹੀਂ ਯਾਰ, ਪ੍ਰੋਫੈਸਰ ਸਾਹਿਬ ਦਾ ਧਰਨਾ, ਇਹ ਉਹਨਾਂ ਦਾ ਧਰਨਾ, ਇਹ ਕਿੰਤੂ ਪਰੰਤੂ ਦੇ ਵਿੱਚ ਆਪਾਂ ਪੈਣਾ ਨਹੀਂ ਚਾਹੀਦਾ। ਆਪਾਂ ਸਾਰਿਆਂ ਨੂੰ ਇਕੱਠੇ ਹੋ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ। ਦੇਖੋ, ਬੈਠਣਾ ਬੜਾ ਮੁਸ਼ਕਲ ਹੈ। ਸਾਡੇ ਲੋਕਾਂ ਨੂੰ ਕਹਾਵਤ ਹੈ ਨਾ ਵੀ ਆ ਜਿੱਦਾਂ ਕਿਸਾਨ ਅੰਦੋਲਨ ਦੇ ਵਿੱਚ ਦੇਖ ਲਓ ਕਿੰਨੇ 700 ਦਿਨ ਤੋਂ ਉੱਪਰ ਬੈਠੇ ਆ, ਤੇ ਸਾਡੇ ਜਿਹੇ ਲੋਕ ਕਹਿੰਦੇ ਯਾਰ ਇੰਨਾ ਚਿਰ ਬਹਿ ਨਹੀਂ ਸਕਦੇ। ਸੋ ਪ੍ਰੋਫੈਸਰ ਸਾਹਿਬ ਜਦੋਂ ਮੈਂ ਕਹਿੰਦਾ 60 ਦਿਨ ਤੋਂ ਉੱਪਰ ਟਾਈਮ ਹੋ ਗਿਆ, 2 ਮਹੀਨੇ ਤੋਂ ਉੱਪਰ ਲਗਾਤਾਰ ਨਿਰੰਤਰ ਇੱਥੇ ਬੈਠੇ ਆ। ਇਹ ਵਾਅਦਾ ਕੀਤਾ ਸੀ ਇਹਨਾਂ ਨੇ ਵੀ ਜਿੰਨੇ ਚਿਰ ਪੂਰੇ ਪੰਜਾਬ ਦੇ ਵਿੱਚ ਜਿੰਨੇ ਐਸਸੀ ਸਰਟੀਫਿਕੇਟ ਜਾਅਲੀ ਹੋਏ ਨੇ, ਜਿੰਨੇ ਰੱਦ ਨਹੀਂ ਕਰਦੇ, ਉਹਨਾਂ ਦੇ ਪਰਚੇ ਨਹੀਂ ਹੁੰਦੇ, ਓਨੇ ਚਿਰ ਜਿਹੜਾ ਮੋਰਚਾ ਇਹ ਜਾਰੀ ਰਹੂਗਾ। ਸੋ ਪੰਜਾਬ ਬੰਦ ਦੀ ਕਾਲ ਵੀ ਜਿੰਨੀ ਪੂਰੇ ਪੰਜਾਬ ਦੇ ਵਿੱਚ ਹਰ ਇੱਕ ਬੱਚੇ ਦੇ ਬੱਚੇ ਜਵਾਨ ਦੇ ਵਿੱਚ ਹੈਗਾ ਵੀ ਪੰਜਾਬ ਬੰਦ ਦੀ ਕਾਲ ਹੈ, ਕਿੱਥੋਂ ਆਈ ਆ? ਮੋਹਾਲੀ ਮੋਰਚੇ ਤੋਂ। ਤੇ ਬਹੁਤ ਵੱਡੀ ਗੱਲ ਆ। ਸੋ ਸਾਡੇ ਹਰਪਾਲ ਚੀਮਾ ਸਾਹਿਬ ਨੇ ਜੋ ਵਾਅਦਾ ਕੀਤਾ ਸੀ ਵੀ 15 ਦਿਨਾਂ ਦੇ ਵਿੱਚ ਵਿੱਚ ਆਪਾਂ ਜਿਹੜਾ ਸਾਰੀ ਕਾਰਵਾਈ ਹੋ ਜੂਗੀ, ਪਰ ਅਫਸੋਸ ਆ, ਅਫਸੋਸ ਇਹ ਗੱਲ ਦਾ ਹੁੰਦਾ ਵੀ ਜੋ ਸਾਨੂੰ ਹੁਕਮ ਇਹਨਾਂ ਨੇ ਮੋਰਚੇ ਤੇ ਜਾਰੀ ਕੀਤਾ, ਆਪਾਂ ਇਨ ਬਿਨ ਸਾਨੂੰ ਲਾਗੂ ਕਰਨਾ ਚਾਹੀਦਾ।
ਸਾਡੇ ਪੰਜਾਬ ਪ੍ਰਧਾਨ ਗੜ੍ਹੀ ਸਾਹਿਬ, ਤੁਸੀਂ ਸਾਰਿਆਂ ਨੇ ਸੁਣੀ ਹੋਣੀ ਵੀਡੀਓ, ਪਰ ਆਪਾਂ ਉਹਨਾਂ ਦੇ ਸ਼ਬਦਾਂ ਦੀ ਨਿਖੇਧੀ ਕਰਦੇ ਹਾਂ, ਕਿਉਂਕਿ ਉਹਨਾਂ ਨੂੰ ਪ੍ਰੋਫੈਸਰ ਸਾਹਿਬ ਦੇ ਹੱਕ 'ਚ ਆਉਣਾ ਨਹੀਂ ਆਉਣਾ, ਉਹ ਇੱਕ ਪੋਲੀਟੀਕਲੀ ਆਪਣੀ ਮਰਜ਼ੀ ਹੁੰਦੀ ਹੈ। ਪਰ ਆਪਾਂ ਇਹ ਨਹੀਂ ਕਹਿਣਾ ਚਾਹੀਦਾ ਵੀ 3500 ਬੰਦਿਆਂ ਦਾ ਰੌਲਾ ਪਾਉਂਦੇ ਆ, 3400 ਦਾ ਰੌਲਾ ਪਾਉਂਦੇ ਸੀ, ਪਰ ਜਦੋਂ ਨਿਕਲਿਆ ਕੀ 100 ਸਰਟੀਫਿਕੇਟ ਨਿਕਲੇ। ਦੇਖੋ, ਇਹ 100 ਜਿਹੜੇ ਆ, ਉਹ ਆ ਜਿਨ੍ਹਾਂ ਦੀ ਪੂਰੀ ਪੈਰਵਾਈ ਘੋਖ ਪੜਤਾਲ ਕਰਕੇ ਕਲੀਅਰ ਹੋਏ। ਹੁਣ ਇਦਾਂ ਰੋਜ਼ ਜਦੋਂ ਦਾ ਮੋਰਚੇ ਵਿੱਚ ਅਸੀਂ ਆਉਂਦੇ ਆ, ਮੈਨੂੰ 100 ਫੋਨ ਆਉਂਦੇ, ਯਾਰ ਆਹ ਵੀ ਜਾਅਲੀ, ਆਹ ਵੀ ਜਾਅਲੀ, ਆਹ ਵੀ ਜਾਅਲੀ। ਤੁਸੀਂ ਤਾਂ ਦੇਖ ਹੀ ਸਕਦੇ ਆਪਾਂ, ਉਹ ਲਿਖਣ ਵਿੱਚ ਕਿੰਨੇ ਬਣ ਜਾਂਦੇ? 10,000 ਹੀ ਬਣੇ ਆ। ਪਰ ਉਹਨਾਂ ਦੇ ਪਿੱਛੇ ਉਹਦਾ ਪੂਰਾ ਡਾਟਾ ਕਢਾਉਣਾ, ਪੂਰਾ ਤਹਿ ਤੱਕ ਜਾਣਾ, ਉਨੇ ਚਿਰ ਕੋਈ ਜੱਜ ਵੀ ਨਹੀਂ ਫੜਦਾ ਐਪਲੀਕੇਸ਼ਨ, ਕੋਈ ਕੋਰਟ ਵੀ ਨਹੀਂ ਫੜਦਾ, ਜਿੰਨੇ ਚਿਰ ਕੋਈ ਆਪਾਂ ਪ੍ਰੋਪਰ ਜਿਹੜਾ ਆ ਉਹਦਾ ਪ੍ਰੂਫ ਨਹੀਂ ਦਿੰਦੇ। ਇਹ ਜਿੰਨੇ ਜਿੰਨੇ ਹੌਲੀ ਹੌਲੀ ਇਹਨਾਂ ਦੇ ਸਾਰੇ ਸਾਥੀ ਸਾਡੇ ਪੰਜਾਬ ਦੇ ਵਿੱਚ ਲੱਗੇ ਆ, ਆਪ ਹੀ ਸਾਰੇ ਜਿਹੜੇ ਆ ਪ੍ਰੂਫ ਲਾ ਕੇ ਜਿਹੜੇ ਆ, ਇਹਦੀ ਗਿਣਤੀ ਜਿਹੜੀ ਆਪਾਂ 3400, 3500 ਕਰਦੇ ਆ, ਮੈਨੂੰ ਲੱਗਦਾ 5000 ਤੋਂ ਉੱਪਰ ਟੱਪ ਜਾਣੀ ਆ ਆਉਂਦੇ ਸਮੇਂ ਦੇ ਵਿੱਚ ਵਿੱਚ। ਸੋ ਸਾਰਾ ਕਲੀਅਰ ਹੋਊਗਾ। ਸੋ ਗੜ੍ਹੀ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਆਪਾਂ ਮੋਰਚੇ ਦਾ ਜਿਹੜਾ ਉਹਨਾਂ ਨੂੰ ਸਮਰਥਨ ਕਰਨਾ ਚਾਹੀਦਾ ਸੀ। ਜਿਹੜਾ ਚੰਦੂਮਾਜਰਾ ਸਾਹਿਬ ਨੇ ਬਿਆਨ ਦਿੱਤਾ, ਉਹਦੇ ਉੱਪਰ ਦੇਖ ਲਓ ਵੀ ਕਿੱਦਾਂ ਸ਼ਰੇਆਮ ਕਹਿ ਗਏ ਵੀ ਅਕਾਲੀ ਸਾਡੀ ਪਾਰਟੀ ਸਾਡੀ ਜਿਹੜੀ ਆ ਧਰਨਾ ਲਾਊਗੀ ਜੇਕਰ ਕਿਤੇ ਉਹਦਾ ਐਸਸੀ ਸਰਟੀਫਿਕੇਟ ਜਿਹੜਾ ਰਿਜੈਕਟ ਕੀਤਾ ਗਿਆ। ਤੇ ਉਹ ਵੀ ਆਪਾਂ ਪ੍ਰੋਫੈਸਰ ਸਾਹਿਬ ਨੂੰ ਬੇਨਤੀ ਕਰਾਂਗੇ ਸਾਰੇ ਸਾਥੀਆਂ ਨੂੰ ਵੀ ਉਹਦਾ ਰੱਦ ਕਰਕੇ। ਮੈਂ ਬਾਹਲਾ ਲੰਬਾ ਨਹੀਂ ਟਾਈਮ ਦਿੰਦਾ, ਕਿਉਂਕਿ ਆਪਣੀ ਆਦਤ ਵੀ 24 ਘੰਟੇ ਰੱਖਿਆ ਕਰੋ, ਬਾਹਲਾ ਲੰਬੇ ਚ ਪੈ ਜਾਵੇ ਨਾ ਜਾਂ 2 ਹਫ਼ਤੇ, 3 ਹਫ਼ਤੇ ਤੇ ਕੋਈ ਫਾਇਦਾ ਨਹੀਂ, ਰਿਜ਼ਲਟ ਨਿਕਲਦਾ ਨਹੀਂ। ਜੇ ਚੰਦੂਮਾਜਰਾ ਸਾਹਿਬ ਨੇ ਕਹਿਤਾ ਰਿਜੈਕਟ ਹੋ ਗਿਆ ਤੇ ਅਸੀਂ ਧਰਨਾ ਲਾਵਾਂਗੇ, ਤੇ ਆਪਾਂ 24 ਘੰਟੇ ਜੇ ਉਹਨੂੰ ਰਿਜੈਕਟ ਕਰਕੇ ਦਿਖਾ ਲਈਏ, ਫਿਰ ਦੇਖਦੇ ਕੀ ਕਰਦਾ ਉਹ। ਕਰਨਾ ਕਰੂਨਾ ਕੋਈ ਨਹੀਂ, ਜਿਹੜਾ ਬੰਦਾ ਬੋਲਦਾ ਕਰਨਾ ਕੁਝ ਨਹੀਂ ਹੁੰਦਾ ਉਹਨੇ। ਤੇ ਬੰਦਾ ਸ਼ੇਰ ਅੰਬੇਦਕਰੀ ਉਹੀ ਹੁੰਦਾ ਜਿਹੜਾ ਕਰਕੇ ਦਿਖਾਲੇ। ਤੇ ਆਪਣੇ ਜਿਹੜੇ ਪ੍ਰੋਫੈਸਰ ਸਾਹਿਬ ਆ, ਉਹ ਅੰਬੇਦਕਰੀ ਆ, ਉਹਨਾਂ ਨੇ ਕਹਿਣ ਤੇ ਕਰਨ 'ਚ ਬਹੁਤ ਫਰਕ ਹੈ। ਉਹਨਾਂ ਨੇ ਜੋ ਕਹਿਤਾ ਕਰਨਾ ਤੇ ਕਰਨਾ, ਇਹ ਨਹੀਂ ਵੀ ਆਪਾਂ ਟਾਈਮ ਦੇਣਾ, ਟਾਈਮ ਦੇ ਕੋਈ ਬਾਉਂਡ ਨਹੀਂ ਆਪਾਂ। ਸੋ 12 ਤਰੀਕ ਨੂੰ ਪੰਜਾਬ ਬੰਦ ਦੀ ਕਾਲ ਦੇ ਵਿੱਚ ਸਾਡੇ ਫਿਰੋਜ਼ਪੁਰ ਸਾਥੀਆਂ ਨੇ ਵੀ ਜਦੋਂ ਅੰਮ੍ਰਿਤਸਰ ਪਾਵਨ ਤੀਰਥ ਭਗਵਾਨ ਵਾਲਮੀਕ ਆਸ਼ਰਮ ਤੋਂ ਉਹਨਾਂ ਨੇ ਵੀ ਕਿਹਾ ਸੀ ਵੀ ਆਪਾਂ ਇਹਨੂੰ, ਤੇ ਕਈ ਜ਼ਿਲ੍ਹਿਆਂ ਦੀ ਜਿਹੜੀ ਸੰਗਤ ਜ਼ਿਆਦਾ ਸੀ, ਕਹਿੰਦੇ ਵੀ ਬੰਦ ਰੱਖਾਂਗੇ। ਪਰ ਅਫਸੋਸ ਦੇਖ ਲਓ ਵੀ ਲੋਕਾਂ ਨੇ 35 ਕਿ 36 ਦੁਕਾਨਾਂ ਅਟਾਰੀ ਦੇ ਕੋਲ ਫਿਰੋਜ਼ਪੁਰ, ਉਹਨਾਂ ਨੇ ਸ਼ਰੇਆਮ ਇੱਕ ਕਾਗਜ਼ ਜਾਰੀ ਕਰਕੇ, ਸਾਈਨ ਕਰਕੇ, ਬਾਈ ਨੇਮ ਸਾਡੇ ਉਹ ਸਾਰੇ ਵਾਲਮੀਕ ਸਮਾਜ ਦੇ ਬੰਦੇ ਸੀ ਜਿਨ੍ਹਾਂ ਦੇ ਉਹਨਾਂ ਨਾਂ ਲਿਖੇ ਆ, ਉਹਨਾਂ ਦਾ ਸ਼ਰੇਆਮ ਬਾਈਕਾਟ ਕੀਤਾ ਵੀ ਜਿਹੜਾ ਕੋਈ ਬੰਦਾ ਇਹਨਾਂ ਨੂੰ ਦੁੱਧ, ਰਾਸ਼ਨ ਕੁਝ ਵੀ ਦਊਗਾ, ਸਮੱਗਰੀ ਦਊਗਾ ਤੇ ਉਹਨਾਂ ਦਾ 10,000 ਜੁਰਮਾਨਾ ਲਾਵਾਂਗੇ। 14 ਤਰੀਕ ਦੀ ਉਹਨਾਂ ਨੇ ਥਾਣੇ ਦਰਖਾਸਤ ਦਿੱਤੀ, ਅਜੇ ਤੱਕ ਪਰਚਾ ਦਰਜ ਨਹੀਂ ਹੋਇਆ।
ਸੋ ਆਪਾਂ ਉਸ ਤੋਂ ਬਾਅਦ ਜਦੋਂ ਦੇਖਿਆ ਵੀ ਇਹ ਕਾਰਵਾਈ ਨਹੀਂ ਬਣਦੀ ਲੱਗਦੀ, ਤੇ ਸਾਡੇ ਸਮਾਜ ਨੂੰ ਪਤਾ ਕਿਆ, ਸਾਡੇ ਸਮਾਜ ਦੇ ਬੰਦਿਆਂ ਨੂੰ ਫੜਨ ਵਾਸਤੇ ਇੱਕ ਬਿਆਨ ਦੇ ਦਿੱਤਾ ਵੀ ਯਾਰ ਇਹ ਕਹਿੰਦੇ ਸੀ ਰਾਜੀਨਾਮਾ ਕਰਨਾ, ਇੱਕ ਧਿਰ ਕਹਿੰਦੀ ਪਰਚਾ ਕਰਨਾ ਤੇ ਦੂਜੀ ਧਿਰ ਕਹਿੰਦੀ ਰਾਜੀਨਾਮਾ। ਸਾਰਿਆਂ ਨਾਲ ਜਦੋਂ ਗੱਲਬਾਤ ਹੋਈ, ਉਹ ਕਹਿੰਦੇ ਭਾਈ ਅਸੀਂ ਕੁਝ ਨਹੀਂ ਕਿਹਾ, ਅਸੀਂ ਤਾਂ ਆਪਣੇ ਬਿਆਨ ਵੀ ਦੇ ਦਿੱਤੇ, ਸਾਡੀ ਕਾਰਵਾਈ ਹੋਣੀ ਚਾਹੀਦੀ ਆ। ਸੋ 23 ਤਰੀਕ ਨੂੰ, 23 ਤਰੀਕ ਦਿਨ ਸ਼ੁੱਕਰਵਾਰ, ਆਹ ਵਾਲੀ ਤਰੀਕ ਨੂੰ ਸਾਰੇ ਸਾਥੀਆਂ ਨੂੰ ਆਪਾਂ ਅਪੀਲ ਕਰਦੇ ਹਾਂ ਇਸ ਮੋਰਚੇ ਦੇ ਮਾਧਿਅਮ ਰਾਹੀਂ ਪ੍ਰੋਫੈਸਰ ਸਾਹਿਬ ਨੂੰ, ਪੂਰੀ ਸਮੁੱਚੀ ਟੀਮ ਨੂੰ ਵੀ ਆਪਾਂ ਉੱਥੇ ਪਹੁੰਚੀਏ। ਐਸਐਸਪੀ ਦਫ਼ਤਰ ਜਿਹੜਾ ਫਿਰੋਜ਼ਪੁਰ ਆ, ਜੇਕਰ ਉਹਨੇ 2 ਦਿਨ ਦੇ ਵਿੱਚ ਪਰਚਾ ਨਾ ਕੀਤਾ, ਪਰ 24 ਘੰਟੇ ਲੱਗੇ ਪਰਚਾ ਨਹੀਂ ਕਰਦਾ ਤੇ ਐਸਐਸਪੀ ਦਫ਼ਤਰ ਦਾ ਫਿਰੋਜ਼ਪੁਰ ਦਾ ਸਾਰੇ ਸਾਥੀ ਪੂਰੇ ਜਥੇਬੰਦੀਆਂ, ਚਾਹੇ ਉਹ ਵਾਲਮੀਕ ਸਮਾਜ ਦੀ ਹੋਵੇ, ਚਾਹੇ ਰਵਿਦਾਸੀਆ ਸਮਾਜ ਦੀ, ਚਾਹੇ ਕਬੀਰ ਸਮਾਜ ਜਥੇਬੰਦੀ ਆ, ਸਾਰੀਆਂ ਬਾਬਾ ਸਾਹਿਬ ਅੰਬੇਦਕਰ ਨੂੰ ਮੰਨਣ ਵਾਲੀਆਂ, ਸੰਤ ਸਮਾਜ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਆਪਾਂ ਸਾਰੇ ਇਕੱਠੇ ਹੋ ਜਾਈਏ, ਕਿਉਂਕਿ ਦੇਖੋ ਧਰਨਾ ਸਾਰਿਆਂ ਲਾਇਆ, ਪੰਜਾਬ ਬੰਦ ਸਾਰੇ ਕਰਦੇ ਆ, ਇਦਾਂ ਦੀ ਗੱਲ ਨਹੀਂ, ਕਿਉਂਕਿ ਅਧਿਕਾਰ ਕਿਸੇ ਨੂੰ ਮਿਲਦਾ ਨਹੀਂ। ਹੁਣ ਕਿਸਾਨ ਅੰਦੋਲਨ ਦੇ ਲੋ, ਸਾਰੇ ਕਿਸਾਨ ਸੜਕਾਂ ਬੰਦ ਕਰੀ ਜਾਂਦੇ ਆ, ਰੇਲਵੇ ਬੰਦ ਕਰੀ ਜਾਂਦੇ ਆ, ਪਰ ਕਦੀ ਕਿਸੇ ਨੇ ਬਾਈਕਾਟ ਨਹੀਂ ਕੀਤਾ। ਤੇ ਸਾਡੇ ਲੋਕਾਂ ਨੂੰ, ਜੇ ਸਾਡੇ ਲੋਕ ਸੜਕਾਂ ਤੇ ਹੁੰਦੇ, ਸਾਡਾ ਬਾਈਕਾਟ ਕਰ ਦਿੰਦੇ ਆ, ਜੇ ਮੋਰਚਾ ਲਾਉਂਦੇ ਸਾਡੇ ਲੋਕਾਂ ਨੂੰ ਅੱਗੇ ਕਰਕੇ, ਉਹ ਯਾਰ ਤੁਹਾਡੇ ਯਾਰ ਪ੍ਰੋਫੈਸਰ ਸਾਹਿਬ ਨੂੰ ਬਣਾਇਆ, ਸਿਆਣੇ ਬੰਦੇ ਯਾਰ, ਉਹਨਾਂ ਕੋਲ ਘਰ ਬੈਠੋ, ਕਾਹਤੋਂ ਧਰਨੇ ਤੇ ਬੈਠੇ? ਤੇ ਸਾਡੇ ਲੋਕ ਫਟਾਫਟ ਲੈ ਯਾਰ, ਮੈਨੂੰ ਡੀਜੀਪੀ ਨੇ ਕਹਿਤਾ, ਮੈਨੂੰ ਏਡੀਜੀਪੀ ਨੇ ਕਹਿਤਾ, ਮੈਨੂੰ ਐਸਐਸਪੀ ਨੇ ਕਹਿਤਾ, ਆਈਜੀ ਨੇ ਕਹਿਤਾ, ਫਟਾਫਟ ਨੱਠ ਕੇ 120 ਦੀ ਸਪੀਡ ਤੇ ਪ੍ਰੋਫੈਸਰ ਸਾਹਿਬ ਕੋਲ ਕਹਿੰਦੇ, ਪ੍ਰੋਫੈਸਰ ਸਾਹਿਬ ਛੱਡੋ ਯਾਰ, ਚੱਲੀਏ ਆਪਾਂ, ਰਹਿਣ ਦਈਏ, ਵੱਡੇ ਅਫਸਰਾਂ ਦਾ ਫੋਨ ਆ ਗਿਆ। ਉਹ ਇਹ ਚੀਜ਼ ਤੋਂ ਆਪਾਂ ਪਰੇ ਹੋਈਏ। ਜੇ ਕੋਈ ਬੈਠ ਗਿਆ ਤੇ ਬੈਠ ਗਿਆ, ਲੱਤਾਂ ਨਾ ਖਿੱਚੋ ਤੇ ਉਹਦੇ ਨਾਲ ਸਾਥ ਦੇਣਾ ਚਾਹੀਦਾ, ਮੋਢੇ ਨਾਲ ਮੋਢਾ ਜੋੜ ਕੇ। ਸੋ 15 ਦਿਨ ਬੀਤਣ ਤੋਂ ਬਾਅਦ, ਮੈਨੂੰ ਲੱਗਦਾ 28 ਤਰੀਕ ਨੂੰ 15 ਦਿਨ ਹੋ ਜਾਣੇ ਆਪਣੇ, ਵੀ ਜੇਕਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਵੱਡੇ ਪੱਧਰ ਦੇ ਉੱਪਰ ਕੋਈ ਠੋਸ ਜਿਹੜਾ ਪ੍ਰੋਫੈਸਰ ਸਾਹਿਬ ਜੀ ਤੁਸੀਂ ਕੋਈ ਸੁਨੇਹਾ ਲਾਇਓ ਪੂਰੇ ਪੰਜਾਬ ਨੂੰ, ਤਾਂ ਜੋ ਸਾਰਿਆਂ ਦੀ ਕਾਰਵਾਈ ਹੋਵੇ। 23 ਤਰੀਕ ਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਮੋਰਚੇ ਰਾਹੀਂ ਵੀ ਆਪਾਂ ਉੱਥੇ ਫਿਰੋਜ਼ਪੁਰ ਵੀ ਐਸਐਸਪੀ ਦਫ਼ਤਰ ਦਾ ਘਿਰਾਓ ਕਰਨਾ ਅਤੇ ਇਸ ਮੋਰਚੇ ਦੇ ਆਗੂ ਸਾਹਿਬਾਨ ਆਪਾਂ ਬਹੁਤ ਸਤਿਕਾਰ ਕਰਦੇ ਇਹਨਾਂ ਦਾ, ਤਨ ਮਨ ਧਨ ਦੇ ਨਾਲ ਹੀ ਖੜੇ ਆ ਆਪਾਂ। ਪੂਰੇ ਪੰਜਾਬ ਸਾਰੇ ਲੋਕ ਜਿਹੜੇ ਤੁਹਾਡੇ ਤੇ ਨਿਗਾਹ ਆ, ਕਿਉਂਕਿ ਇਹ ਮੋਰਚਾ ਆਪਾਂ ਫੇਲ ਨਹੀਂ ਹੋਣ ਦੇਣਾ। ਸਭ ਤੋਂ ਵੱਡੀ ਗੱਲ ਇਹ ਆ ਵੀ ਆਪਾਂ ਰਹਿਬਰਾਂ ਦੇ ਮੰਨਦੇ ਹੋਏ ਤਨ ਜਿਹੜਾ ਆਪਣਾ ਦਿਲ ਹੈ ਉਹ ਸੱਚਾ ਰੱਖਣਾ। ਪ੍ਰੋਫੈਸਰ ਜਿਹੜਾ ਪੁਲਿਸ ਹੈ, ਦੇਖੋ ਮੁਲਾਜ਼ਮ ਹਰ ਜ਼ਿਲ੍ਹੇ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਆ, ਪਰ ਆਪਣਾ ਸਮਾਜ ਜਿਹੜਾ ਆ ਆਪਾਂ ਉੱਥੇ ਰਹਿਣਾ, ਆਪਣੇ ਸਮਾਜ ਦੀ ਗੱਲ ਸੁਣਨੀ ਆ। ਸੋ ਇੰਨੀਆਂ ਬੇਨਤੀ ਕਰਦੇ ਆ ਸਾਰਿਆਂ ਤੋਂ, ਮੈਂ ਖਿਮਾ ਜਾਚਕ ਆ, ਸਾਰਿਆਂ ਨੂੰ ਇਹੀ ਬੇਨਤੀ ਕਰਦੇ ਵੀ ਰਲ ਮਿਲ ਕੇ ਆਪਾਂ ਕੋਈ ਵੀ ਬੰਦਾ ਪ੍ਰੋਗਰਾਮ ਦੇਵੇ, ਕੋਈ ਵੀ ਪੰਜਾਬ ਦੇ ਵਿੱਚ, ਅਸੀਂ ਉਹਨਾਂ ਦੇ ਪਿੱਛੇ ਲੱਗਣ ਨੂੰ ਤਿਆਰ ਆ। ਬਸ ਜਿਹੜਾ ਬੰਦਾ ਮੂਹਰੇ ਆ ਉਹ ਨਾ ਪਿੱਛੇ ਹੋ ਜਾਵੇ। ਬਸ ਇੰਨੀ ਬੇਨਤੀ ਕਰਦੇ ਆ ਵੀ ਜਿਹੜਾ ਬੰਦਾ ਅੱਗੇ ਲੱਗੇ ਫਿਰ ਪਿੱਛੇ ਮੁੜ ਕੇ ਨਾ ਦੇਖੇ, ਫਿਰ ਗਾਂਹ ਨੂੰ ਦੇਖੇ, ਮੈਦਾਨ ਫਤਿਹ ਕਰਕੇ ਵਾਪਸ ਆਵੇ। ਸੋ ਆਪਾਂ ਨੂੰ ਆਗੂ ਸਮਾਨ ਚਾਹੀਦੇ ਆ। ਸੋ ਮੈਂ ਧੰਨਵਾਦ ਕਰਦਾ ਹਰਨੇਕ ਜੀ ਦਾ, ਪ੍ਰੋਫੈਸਰ ਸਾਹਿਬ ਦਾ, ਪੂਰੇ ਮੋਰਚੇ ਦਾ, ਲਖਵੀਰ ਜੀ ਦਾ, ਚੁੰਨੀ ਜੀ ਦਾ, ਸੋ ਸਾਰੇ ਹੋਰ ਜਿਹੜੇ ਸਾਥੀ ਬੈਠੇ ਆ, ਸਾਰਿਆਂ ਦਾ ਬਹੁਤ ਸਤਿਕਾਰਯੋਗ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।